ਕੀ ਨਾਮ ਹੈ ਤੁਹਾਡਾ ਜੀ?
ਸਿੰਮੀ ਅਰੋੜਾ।
ਅੱਛਾ, ਤੁਹਾਡੇ ਸੁਰਿੰਦਰਪਾਲ ਜੀ, ਤੁਸੀਂ ਕੀ ਲੱਗਦਾ, ਕੀ ਗੱਲਬਾਤ ਹੋਈ, ਕਦੋਂ ਗਏ ਸੀ ਤੇ ਕਿੰਨੀ ਤਰੀਕ ਦੀ ਮਿਸਿੰਗ ਨੇ?
ਸੁਰਿੰਦਰ ਅਰੋੜਾ ਮੇਰਾ ਬ੍ਰਦਰ ਹੈ, ਉਹ 9 ਤਰੀਕ ਗਏ ਸੀ ਜੀ। ਉਸ ਤੋਂ ਬਾਅਦ ਇੱਕ ਵਾਰੀ ਸਾਨੂੰ ਫੋਨ ਆਇਆ, ਉਸ ਤੋਂ ਬਾਅਦ ਸਾਨੂੰ ਕੁਝ ਨਹੀਂ ਪਤਾ ਉਹ ਕਿੱਥੇ ਨੇ, ਕਿੱਥੇ ਨਹੀਂ ਹੈਗੇ।
ਅੱਛਾ, ਜਦੋਂ ਫੋਨ ਆਇਆ ਤੇ ਕਿਹਨਾਂ ਨਾਲ ਗੱਲਬਾਤ ਹੋਈ, ਕੀ ਕਹਿੰਦੇ ਸੀ ਜੀ ਉਹ?
ਮੇਰੇ ਭਤੀਜੇ ਨਾਲ ਗੱਲ ਹੋਈ ਸੀ। ਉਹਨਾਂ ਨੇ ਇਹੀ ਕਿਹਾ ਵੀ ਮੇਰੇ ਮਗਰ ਬੰਦੇ ਲੱਗੇ ਹੋਏ ਆ, ਮੇਰੀ ਜਾਨ ਨੂੰ ਖਤਰਾ, ਮੈਨੂੰ ਬਚਾਓ। ਉਸ ਤੋਂ ਬਾਅਦ ਉਹਨਾਂ ਨਾਲ ਸਾਡੀ ਕੋਈ ਗੱਲ ਨਹੀਂ ਹੋਈ।
ਅੱਛਾ, ਕਿਹਨਾਂ ਦੇ ਨੰਬਰ ਤੋਂ ਗੱਲ ਕੀਤੀ ਸੀ ਉਦੋਂ ਉਹਨਾਂ ਨੇ?
ਉੱਥੇ ਇੱਕ ਫੌਜੀ ਸੀਗੇ, ਉਹਨਾਂ ਨਾਲ ਗੱਲ ਕਰਾਈ ਸੀ।
ਅੱਛਾ ਜੀ।
ਹਾਂ।
ਤੇ ਜਿਹੜੇ ਨਾਲ ਦੇ ਸਾਥੀ ਸੀ ਉਦੋਂ ਹੈ ਨਹੀਂ ਸੀਗੇ ਨਾਲ ਜੀ ਉਦੋਂ?
ਨਹੀਂ, ਉਹ ਵਿਛੜ ਗਏ ਸੀ, ਕਹਿੰਦੇ ਵੀ ਬਾਰਿਸ਼ ਹੋ ਰਹੀ ਹੈ, ਤਾਂ ਕਰਕੇ ਉਹ ਇਕੱਲੇ ਰਹਿ ਗਏ ਨੇ।
ਤੇ ਹੁਣ ਸਰਕਾਰ ਨੂੰ ਕੀ ਅਪੀਲ ਕਰਨੀ ਚਾਹੋਗੇ?
ਸਾਡੀ ਸਰਕਾਰ ਨੂੰ ਇਹੀ ਅਪੀਲ ਹੈ ਕਿ ਮੇਰੇ ਬ੍ਰਦਰ ਨੂੰ ਸਾਨੂੰ ਕੋਆਪਰੇਟ ਕਰਨ, ਸਾਡੀ ਪੂਰੀ ਮਦਦ ਕਰਨ, ਅਸੀਂ ਬਹੁਤ ਪਰੇਸ਼ਾਨ ਹਾਂ।
ਤੇ ਉਮਰ ਕਿੰਨੀ ਸੀ ਸੁਰਿੰਦਰ ਜੀ ਦੀ?
50 ਹੈ।
ਅੱਛਾ ਜੀ। ਤੇ ਵੈਸੇ ਪ੍ਰਸ਼ਾਸਨ ਦਾ ਉਸ ਸਹਿਯੋਗ ਮਿਲਦਾ ਵੀ ਉਸ ਜਗ੍ਹਾ ਦੇ ਉੱਪਰ?
ਹਾਂਜੀ, ਉਹ ਪੂਰਾ ਕਰ ਰਹੇ ਨੇ। ਸਾਨੂੰ ਕੋਆਪਰੇਟ ਪੂਰਾ ਕਰ ਰਹੇ ਨੇ। ਮੇਰਾ ਇੱਕ ਭਤੀਜਾ ਉੱਥੇ ਗਿਆ ਹੋਇਆ।
ਤੇ ਉਹ ਵੀ ਕਿੰਨੀ ਦੇਰ ਤੋਂ ਉੱਥੇ ਨੇ ਦੀ ਜਗ੍ਹਾ?
3-4 ਦਿਨ ਹੋ ਗਏ ਨੇ।
ਅੱਛਾ, ਹਜੇ ਤੱਕ ਕੁਝ ਨਹੀਂ ਪਤਾ ਲੱਗਾ।
ਨਹੀਂ, ਹਜੇ ਕੁਝ ਵੀ ਨਹੀਂ ਪਤਾ ਲੱਗਿਆ ਸਾਨੂੰ।
ਤੇ ਪੰਜਾਬ ਸਰਕਾਰ ਨੂੰ ਵੀ ਕੋਈ ਅਪੀਲ ਕਰਨੀ ਚਾਹੋਗੇ?
ਹਾਂਜੀ, ਅਸੀਂ ਪੰਜਾਬ ਸਰਕਾਰ ਨੂੰ ਇਹੀ ਕਹਿੰਦੇ ਹਾਂ ਵੀ ਸਾਨੂੰ ਕੋਆਪਰੇਟ ਕਰਨ, ਸਾਡਾ ਬੰਦਾ ਸਾਡੇ ਘਰ ਆ ਜਾਵੇ। ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ। ਸਾਰੀ ਫੈਮਿਲੀ ਬਹੁਤ ਪਰੇਸ਼ਾਨ।
ਤੇ ਕਿਸੇ ਨਾਲ ਕੋਈ ਦੁਸ਼ਮਣੀ ਵਗੈਰਾ ਤਾਂ ਨਹੀਂ ਸੀ?
ਨਹੀਂ ਜੀ, ਨਹੀਂ ਜੀ, ਉਹਦਾ ਤਾਂ ਨੇਚਰ ਹੀ ਬਹੁਤ ਵਧੀਆ ਮੇਰੇ ਬ੍ਰਦਰ ਦਾ।